ਮੈਂ Veteran Welfare Organisation India Vice President Punjab Subedar Major Dilbag Singh. ਅੱਜ ਅਸੀਂ ਇਹ ਕਾਨਫਰੰਸ ਹਾਲ ਹੈ ਸਟੇਸ਼ਨ ਹੈੱਡਕੁਆਟਰ ਆਰਮੀ ਕੈਂਪ 'ਚ ਆਏ ਹਾਂ। ਕੁਛ ਕਮਾਂਡਰ ਸਾਹਿਬ ਨੂੰ ਮਿਲਣ ਵਾਸਤੇ ਵੀ ਕੁਛ ਇਸ਼ੂ ਹੀ, ਜਿਹਦੇ ਵਿੱਚ ਈ ਸੀ ਐਚ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਅਲੱਗ ਤੋਂ ਪਰਚੀ ਕੱਟ ਕੇ ਤੇ ਅਲੱਗ ਤੋਂ ਡਾਕਟਰ ਉਹਨਾਂ ਨੂੰ ਦੇਖੇ, ਜਾਂ ਫਿਰ ਜਿਹੜੇ ਵੀ ਨੰਬਰ ਦੀ ਪਰਚੀ ਕੱਟੀ ਜਾਂਦੀ, ਡਾਕਟਰ ਪ੍ਰਾਇਓਰਟੀ 'ਚ ਦੇਖੇ। ਦੂਸਰਾ ਮੁੱਦਾ ਇਹ ਕਿ ਗੇਟ ਦੇ ਉੱਤੇ ਐਂਟਰੀ ਬਹੁਤ ਲੰਮੀ ਲੱਗਦੀ ਤੇ ਬਜ਼ੁਰਗਾਂ ਦੇ ਕੋਈ ਹਾਰਟ ਦਾ ਮਰੀਜ਼ ਆ, ਕੋਈ ਹੋਰ ਸਮੱਸਿਆ, ਤੇ ਉਹਨਾਂ ਨੂੰ ਡਾਇਰੈਕਟ I card ਦੇਖ ਕੇ I card ਦੇਖ ਕੇ ਉਹਨਾਂ ਨੂੰ ਅਹ, ਭੇਜਿਆ ਜਾਵੇ। ਇਹ ਵੀ ਸਾਡੇ ਡਿਪਟੀ ਸਾਹਿਬ ਨੇ ਸਾਡੀ ਗੱਲ ਨੂੰ ਬੜਾ ਅਹ, ਮਾਣ ਬਖਸ਼ਿਆ। ਉਹਨਾਂ ਨੇ ਕਿਹਾ। ਤੀਸਰਾ ਮੁੱਦਾ ਇਹ ਹੀ ਕਿ ਜਿਹੜੇ ਸਾਡੇ ਜਵਾਨ ਛੁੱਟੀ ਆਉਂਦੇ ਆਰਮੀ ਵਾਲੇ, ਤੇ ਉਹਨਾਂ ਦੇ ਕਈ ਆਸ-ਪਾਸ ਦੇ ਲੋਕ ਉਹਨਾਂ ਨਾਲ ਜੈਲਸੀ ਕਰਕੇ ਉਹਨਾਂ ਤੇ ਝੂਠੇ ਪਰਚੇ ਕਰਵਾ ਦਿੰਦੇ ਨੇ, ਤੇ ਆਰਮੀ ਵੱਲੋਂ ਉਹਨਾਂ ਦੀ ਯੂਨਿਟ ਵੱਲੋਂ ਜਾਂ ਸਟੇਸ਼ਨ ਹੈੱਡਕੁਆਟਰ ਵੱਲੋਂ ਜਾਂ ਨੀਅਰੈਸਟ ਬਟਾਲੀਅਨ ਕੋਈ ਵੀ ਸੀਐਮਪੀ ਸੀਐਸਸੀ ਬੀਐਸਐਫ ਦੀ, ਉਹਨਾਂ ਵੱਲੋਂ ਵੀ ਕਾਰਵਾਈ ਕੀਤੀ ਜਾਵੇ, ਆਰਗੇਨਾਈਜੇਸ਼ਨਾਂ ਤੇ ਕਰਦੀਆਂ। ਚੌਥਾ ਮੁੱਦਾ ਹੀ ਸਾਡੇ ਹੌਲਦਾਰ ਹਰਜੀਤ ਸਿੰਘ, ਜੋ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਮੈਂਬਰ ਹਨ, ਇਹਨਾਂ ਦੀ ਜਿਪਸੀ ਆ ਜੋ ਇਹਨਾਂ ਨੇ ਆਰਮੀ ਕਲਰ ਦੀ ਖਰੀਦੀ ਸੀ, ਤੇ ਇਹਨਾਂ ਨੇ ਪਿੱਛੇ ਯੂਕਰੇਨ ਦੀ ਜੰਗ ਦੇ ਉੱਤੇ ਵਰਦੀ ਪਾ ਕੇ ਐਲਾਨ ਵੀ ਕੀਤਾ ਸੀ ਵੀ ਅਗਰ ਸਾਨੂੰ ਜਾਣ ਦਾ ਮੌਕਾ ਮਿਲੇ ਤੇ ਅਸੀਂ ਉਸ ਜੰਗ ਨੂੰ ਫਤਿਹ ਕਰਾਂਗੇ। ਉਹਦੇ ਉੱਤੇ ਕਾਫੀ ਅਫਸਰਾਂ ਨੇ ਸਲਾਹਨਾ ਵੀ ਕੀਤੀ, ਪਰ ਕਿਸੇ ਕਾਰਨ ਵਾਸਤੇ ਕੋਈ ਡਿਫਿਊਜ਼ ਹੋਇਆ ਸੀ, ਇਹਨਾਂ ਦੇ ਉੱਤੇ ਇੱਕ ਐਲੀਗੇਸ਼ਨ ਸਟੇਸ਼ਨ ਹੈੱਡਕੁਆਟਰ ਵੱਲੋਂ ਲਾਇਆ ਗਿਆ ਸੀ, ਤਾਂ ਉਹ ਅਸੀਂ ਕਮਾਂਡਰ ਸਾਹਿਬ ਨੂੰ ਮਿਲ ਕੇ ਖਾਰਜ ਕਰ ਦਿੱਤਾ ਗਿਆ, ਤਾਂ ਜੋ ਸਾਡਾ ਸੈਨਿਕ ਔਰ ਐਕਸਮੈਨ ਇਹ ਇੱਕ ਪਰਿਵਾਰ ਆ। ਅਸੀਂ ਸੈਨਾ 'ਚ ਨੌਕਰੀ ਕੀਤੀ ਆ ਤੇ ਸੈਨਾ ਦੇ ਹੱਕ ਵਿੱਚ ਹਮੇਸ਼ਾ ਅਸੀਂ ਲੜਦੇ ਰਹਿਣਾ ਵਾ। ਹਾਂ, ਜਿੱਥੇ ਸਾਡਾ ਕੋਈ ਆਪਸੀ ਡਿਫਿਊਜ਼ ਹੈ, ਪਰਿਵਾਰ ਹੈ, ਪਰਿਵਾਰ ਦੇ ਵਿੱਚ ਅਸੀਂ ਉਹਨੂੰ ਮਿਲ ਮਿਲ ਬੈਠ ਕੇ ਕਰਨਾ, ਜਿਸ ਤਰ੍ਹਾਂ ਇਹ ਸਾਰੇ ਮਿਲ ਬੈਠ ਕੇ ਬੈਠੇ ਹੋਏ ਨੇ। ਮੇਰੇ ਨਾਲ ਇੱਥੇ ਪਹੁੰਚੇ ਨੇ ਸਾਡੇ ਹੌਲਦਾਰ ਅਵਤਾਰ ਸਿੰਘ ਜੀ,
ਸਰਦੂਲ ਸਿੰਘ,
ਸਰਦੂਲ ਸਿੰਘ ਜੀ, ਅੰਮ੍ਰਿਤਪਾਲ ਔਰ ਬਲਵਿੰਦਰ ਸਿੰਘ, ਸੂਬੇਦਾਰ ਮੇਜਰ ਸੁਖਵਿੰਦਰ ਸਾਹਿਬ, ਹੌਲਦਾਰ ਵਿਕਰਮ ਸਿੰਘ, ਇੰਦਰਜੀਤ ਸਿੰਘ, ਸਰਦਾਰ ਤਰਸੇਮ ਸਿੰਘ ਬਿੱਟੂ ਜੀ, ਕੈਪਟਨ ਨਿਰਮਲ ਸਿੰਘ ਮੇਰੇ ਕੈਸ਼ੀਅਰ ਔਰ ਕੈਪਟਨ ਹਰਵਿੰਦਰ ਸਿੰਘ ਅੰਮ੍ਰਿਤਸਰ ਦੇ ਲੀਗਲ ਐਡਵਾਈਜ਼ਰ, ਕੈਪਟਨ ਖੇੜਾ ਸਾਹਿਬ, ਸੂਬੇਦਾਰ ਪ੍ਰੇਮ ਸਿੰਘ ਔਰ ਜਗਦੀਪ ਸਿੰਘ ਔਰ ਸਾਡੇ ਆਰਗੇਨਾਈਜੇਸ਼ਨ ਦੇ ਨਾਲ ਸਹਿਯੋਗੀ ਤੇ ਐਡਵੋਕੇਟ ਗੌਰਵ ਅੰਗਰੀਸ਼।
ਜਗਦੀਪ ਸਿੰਘ, ਜਗਦੀਪ ਸਿੰਘ। ਗੌਰਵ ਅੰਗਰੀਸ਼। ਅੰਗਰੀਸ਼।
ਔਰ ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲ ਸੇ, ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦਾ ਹਾਂ ਕਿ ਮਿਲ ਜੁਲ ਕੇ ਅਸੀਂ ਹੁਣ ਛੱਬੀ ਜੁਲਾਈ ਨੂੰ ਅਸੀਂ ਕਾਰਗਿਲ ਡੇ ਦੇ ਪੱਚੀ ਸਾਲ ਪੂਰੇ ਹੋ ਗਏ, ਸ਼ਹੀਦਾਂ ਨੂੰ ਯਾਦ ਕਰਨਾ ਹੈ ਤੇ ਉਹਦੇ ਵਿਸ਼ੇ 'ਚ ਸਟੇਸ਼ਨ ਹੈੱਡਕੁਆਟਰ ਨਾਲ ਗੱਲ ਕੀਤੀ ਵੀ ਸਾਨੂੰ ਕੁਛ ਹੈਲਪ ਦੀ ਲੋੜ ਹੋਈ ਤੇ ਜ਼ਰੂਰ ਸਾਡੀ ਕੀਤੀ ਜਾਵੇ। ਉਹਨਾਂ ਨੇ ਵਿਸ਼ਵਾਸ ਦਿਵਾਇਆ। ਸ਼ਹੀਦ ਦੇਸ਼ ਦਾ ਸਰਮਾਇਆ ਹੁੰਦੇ ਹਨ। ਔਰ ਨਾਲ ਹੀ ਅੱਜ ਅਸੀਂ ਜਿਹੜੀਆਂ ਬੀਆਰਟੀਸੀ ਦੀਆਂ ਬੱਸਾਂ ਬੰਦ ਪਈਆਂ ਵਾ, ਉਹਨਾਂ ਦੇ ਉੱਤੇ ਵੀ ਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਮੰਗ ਪੱਤਰ ਦੇਵਾਂਗੇ, ਕਿਉਂਕਿ ਜਿਹੜੇ ਲੋਕਾਂ ਦੀ ਬਹੁਤ ਜ਼ਿਆਦਾ ਸੁਵਿਧਾ ਉਹ ਖਤਮ ਹੋ ਗਈ ਔਰ ਆਟੋਆਂ ਤੇ ਬੈਟਰੀਆਂ ਤੇ ਬਹੁਤ ਬਜ਼ੁਰਗਾਂ ਨੂੰ ਧੱਕੇ ਖਾਣੇ ਪੈਂਦੇ ਆ। ਇਹਦੇ ਤੇ ਵੀ ਸਾਡੀ ਆਰਗੇਨਾਈਜੇਸ਼ਨ ਨੇ ਇੱਕ ਇਨੀਸ਼ੀਏਟਿਵ ਲਿਆ। ਔਰ ਸਭ ਤੋਂ ਮੇਨ ਸਾਡਾ ਕੰਮ ਹੈ ਜੋ ਛੱਬੀ ਜੁਲਾਈ ਨੂੰ ਅਸੀਂ ਕਾਰਗਿਲ ਡੇ ਮਨਾ ਰਹੇ ਹਾਂ। शहीदों की चिता पर लगेंगे हर बरस मेले, वतन पे मर मिटने वालों का बाकी यही निशां होगा, बाकी यही निशां होगा। ਇਹ ਆਰਗੇਨਾਈਜੇਸ਼ਨ ਦਾ ਮੇਨ ਕੰਮ ਹਰ ਸਾਲ ਮਨਾਈਦਾ। ਔਰ ਮੈਨੂੰ ਅੱਜ ਦੇ ਦਿਨ ਇਹ ਵੀ ਯਾਦ ਆ ਰਹੀ ਹੈ ਕਿ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਸਾਡੀਆਂ ਜਿੰਨੀਆਂ ਵੀ ਅੱਜ ਤੱਕ ਜੰਗਾਂ ਹੋਈਆਂ, ਉਹਨਾਂ ਦੇ ਫੜੇ ਹੋਏ ਜਵਾਨ ਅੱਜ ਵੀ ਉਹਨਾਂ ਜੇਲ੍ਹਾਂ ਦੇ ਵਿੱਚ ਹਨ, ਪਰ ਸਾਨੂੰ ਉਹਨਾਂ ਦੀ ਕੋਈ ਕਾਊਂਟਿੰਗ ਨਹੀਂ। ਅਸੀਂ ਸਰਕਾਰਾਂ ਨੂੰ, ਸਟੇਟ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ ਹਮੇਸ਼ਾ ਅਪੀਲ ਕਰਦੇ ਹਾਂ ਕਿ ਜੇ ਕੋਈ ਬਜ਼ੁਰਗ ਹੈ ਤੇ ਉਹਨਾਂ ਨੂੰ ਪਾਕਿਸਤਾਨ ਦੀ ਮਿਲਟਰੀ ਨਾਲ ਗੱਲ ਕਰਕੇ ਭਾਰਤ ਲਿਆਂਦਾ ਜਾਵੇ, ਤਾਂ ਜੋ ਉਹ ਆਪਣੇ ਅੰਤਮ ਸਮਾਂ ਆਪਣੇ ਦੇਸ਼ ਦੀ ਸਰਜ਼ਮੀਨ ਤੇ ਗੁਜ਼ਾਰ ਸਕੇ। ਔਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਨੇ ਬਹੁਤ ਹੀ ਮੱਲਾਂ ਮਾਰੀਆਂ, ਹਮੇਸ਼ਾ ਹਰ ਇੱਕ ਦੇ ਨਾਲ ਸੱਚ ਹੱਕ ਨਾਲ ਖੜੀ ਹੋਈ ਹੈ। ਪ੍ਰਸ਼ਾਸਨ ਹੋਵੇ ਚਾਹੇ ਕੋਈ ਆਵਾਮ ਹੋਵੇ, ਜਿੱਥੇ ਸੱਚ ਆ ਉੱਥੇ ਇਹਨਾਂ ਨੇ ਆਵਾਜ਼ ਲਾਈ। ਇਸ ਕਰਕੇ ਅੱਜ ਫਿਰ ਸੱਚ ਦੇ ਆਧਾਰ ਤੇ ਹੀ ਇੱਥੇ ਪਹੁੰਚੇ ਹਾਂ ਤੇ ਸਾਡੀ ਜੋ ਹੈ ਗੱਲ ਮੰਨੀ ਗਈ ਹੈ। ਜੇ ਸਾਡੀਆਂ ਇਹਨਾਂ ਗੱਲਾਂ ਦੇ ਉੱਤੇ ਪੂਰਾ ਅਮਲ ਨਹੀਂ ਕੀਤਾ ਜਾਏਗਾ ਸਟੇਸ਼ਨ ਹੈੱਡਕੁਆਟਰ ਅੰਮ੍ਰਿਤਸਰ ਦੇ ਅਧਿਕਾਰੀ ਸਾਹਿਬ ਵੱਲੋਂ, ਤਾਂ ਫਿਰ ਅਸੀਂ ਦੁਬਾਰਾ ਤੋਂ ਉਹਨਾਂ ਨਾਲ ਮਿਲਾਂਗੇ। ਤਿੰਨ ਵਾਰ ਹੀ ਮਿਲਾਂਗੇ ਉਹਨਾਂ ਨਾਲ, ਉਸ ਤੋਂ ਬਾਅਦ ਫਿਰ ਅੱਗੇ ਹੀ ਸੀਨੀਅਰ ਅਫਸਰ ਨਾਲ ਵੀ ਗੱਲ ਕਰ ਸਕਦੇ ਹਾਂ। ਪਰ ਮੈਨੂੰ ਉਮੀਦ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਹੈ, ਜੋ ਇਹਨਾਂ ਨੂੰ ਪੁਆਇੰਟ ਦਿੱਤੇ, ਉਹਨਾਂ ਦੇ ਪੁਆਇੰਟ ਜਿਹੜੇ ਆ ਹੱਲ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।